ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜਗਜੀਤ ਸਿੰਘ ਜੀ ਡੱਲੇਵਾਲ ਦਾ ਮਰਨ ਵਰਤ 24ਵੇਂ ਦਿਨ 'ਚ ਪਹੁੰਚ ਚੁੱਕਿਆ ਹੈਗਾ। ਉਹਨਾਂ ਦੀ ਹਾਲਤ ਜਿਹੜੀ ਅੱਜ ਬਹੁਤ ਜ਼ਿਆਦਾ ਗੰਭੀਰ ਹੋ ਚੁੱਕੀ ਹੈ, ਕਦੋਂ ਵੀ ਕੁਝ ਵੀ ਹੋ ਸਕਦਾ। ਪਰ ਮੈਂ ਇੱਥੇ ਲਾਹਨਤਾਂ ਪਾਉਣੀਆਂ ਚਾਹੁੰਦਾ ਸਾਡੇ ਪੰਜਾਬ ਦੇ ਲੀਡਰਾਂ ਨੂੰ, ਸਾਡੇ ਭਾਰਤ ਦੇ ਲੀਡਰਾਂ ਨੂੰ, ਜਿਨ੍ਹਾਂ ਕੋਲੇ MC ਦੀਆਂ ਵੋਟਾਂ ਦੇ ਵਿੱਚ ਜਾਣ ਦਾ ਟਾਈਮ ਤਾਂ ਹੈਗਾ। ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ, ਪੁੱਛਣਾ ਚਾਹੁੰਦਾ, ਤੁਹਾਡੇ ਕੋਲੇ MC ਦੀਆਂ ਵੋਟਾਂ ਦੇ ਵਿੱਚ ਜਾਣ ਦਾ ਟਾਈਮ ਹੈਗਾਗਾ, ਡੱਲੇਵਾਲ ਸਾਹਿਬ ਕੋਲੇ ਜਾਣ ਦਾ ਟਾਈਮ ਕਿਉਂ ਨਹੀਂ ਹੈਗਾ ਤੁਹਾਡੇ ਕੋਲੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਹੁੰਦੇ ਸੀ ਕਿ ਕਿਸਾਨਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦੀਂਹਦੀ ਇਹਨਾਂ ਲੀਡਰਾਂ ਨੂੰ, ਤੇ ਅੱਜ ਤੁਹਾਨੂੰ ਵੀ ਨਹੀਂ ਦੀਂਹਦੀ, ਡੱਲੇਵਾਲ ਦੀ ਸਿਹਤ ਵੀ ਨਹੀਂ ਦੀਂਹਦੀ ਵੀ ਡੱਲੇਵਾਲ ਦੀ ਸਿਹਤ ਕਿੱਦਾਂ ਦੀ ਹੋ ਚੁੱਕੀ ਹੈ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਮਸਲੇ ਨੂੰ ਲੈ ਕੇ ਗੰਭੀਰਤਾ ਨਾਲ ਲੈ ਕੇ ਤੁਸੀਂ ਇਸ ਨੂੰ ਹੱਲ ਕਰ ਸਕਦੇ ਹੋ? ਤੁਸੀਂ ਹੱਲ ਕਰ ਸਕਦੇ ਹੋ ਗੰਭੀਰਤਾ ਨਾਲ ਲੈ ਕੇ? ਤੁਹਾਡੇ 92 MLA, ਹੁਣ ਤਾਂ 94 95 ਹੋ ਗਏ ਹੋਣਗੇ, ਤੁਸੀਂ 94 ਦੇ 94 ਇੱਥੇ ਬੈਠ ਸਕਦੇ ਹੋ, ਕਿਤੇ ਵੀ ਜਾ ਕੇ ਕੋਈ ਵੀ ਧਰਨਾ ਮੁਜ਼ਾਹਰਾ ਕਰ ਸਕਦੇ ਹੋ। ਜਦੋਂ ਕੇਜਰੀਵਾਲ ਅੰਦਰ ਸੀਗਾ, ਤੁਸੀਂ ਸਾਰੇ ਜਾ ਕੇ ਧਰਨਾ ਦਿੱਤਾ ਸੀ, ਦਿੱਲੀ ਜਾ ਕੇ ਧਰਨਾ ਦਿੱਤਾ ਸੀ ਤੁਸੀਂ। ਕੀ ਤੁਸੀਂ ਆਪਣੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ, ਡੱਲੇਵਾਲ ਦੀ ਜਾਨ ਨੂੰ ਬਚਾਉਣ ਲਈ ਕੀ ਤੁਸੀਂ ਅੱਜ ਧਰਨੇ ਨਹੀਂ ਲਾ ਸਕਦੇ? ਕੀ ਤੁਸੀਂ ਜੇ ਕਿਸਾਨਾਂ ਨੂੰ ਨਹੀਂ ਜਾਣ ਦਿੰਦੇ ਦਿੱਲੀ, ਤੁਸੀਂ 92 92 ਜਾਂ 94 95 ਜਿੰਨੇ ਵੀ ਹੋ, ਬਾਕੀ ਤੁਹਾਡੇ ਸਾਰੇ ਹਲਕਿਆਂ ਦੇ ਵਿੱਚ ਤੁਹਾਡੇ ਵਰਕਰ, ਤੁਸੀਂ ਜਾ ਕੇ ਦਿੱਲੀ ਜਾ ਕੇ ਧਰਨਾ ਲਾ ਦਿਓ ਕਿਸਾਨਾਂ ਲਈ। ਕੀ ਤੁਹਾਨੂੰ ਕਿਸਾਨਾਂ ਦੇ ਨਾਲ ਹਮਦਰਦੀ ਨਹੀਂ ਹੈਗੀ? ਕੀ ਤੁਹਾਨੂੰ ਜਿਹੜੀ ਕਿਸਾਨੀ ਪਿਆਰੀ ਨਹੀਂ ਹੈਗੀ? ਤੁਸੀਂ ਨਹੀਂ ਚਾਹੁੰਦੇ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਖੁਦਕੁਸ਼ੀਆਂ ਕਰਨੋਂ ਬਚ ਜਾਣ? ਤੁਸੀਂ ਨਹੀਂ ਚਾਹੁੰਦੇ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਬਚ ਜਾਣ? ਪਰ ਨਹੀਂ, ਤੁਸੀਂ ਕਿਉਂ ਚਾਹੋਗੇ? ਤੁਸੀਂ ਤਾਂ ਰੋਟੀਆਂ ਸੇਕ ਰਹੇ ਹੋ, ਤੁਸੀਂ ਤਾਂ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਕਰਨੀ ਹੈ। ਪਹਿਲਾਂ ਕੈਪਟਨ ਸਾਹਿਬ ਰਾਜਨੀਤੀ ਕਰਦੇ ਰਹੇ, ਫਿਰ ਬਾਦਲ ਸਾਹਿਬ ਰਾਜਨੀਤੀ ਕਰਦੇ ਰਹੇ, ਹੁਣ ਉਹਨਾਂ ਦਾ ਬੇਟਾ ਸੁਖਬੀਰ ਬਾਦਲ ਰਾਜਨੀਤੀ ਕਰੀ ਜਾਂਦਾ ਹੈ, ਉਧਰੋਂ ਕਾਂਗਰਸ ਰਾਜਨੀਤੀ ਕਰੀ ਜਾਂਦੀ ਹੈ। ਮੈਂ ਰਾਹੁਲ ਗਾਂਧੀ ਨੂੰ ਵੀ ਕਹਿਣਾ ਚਾਹੁੰਦਾ, ਚਲੋ BJP ਤਾਂ ਮਾੜੀ ਹੈ, ਉਹਨਾਂ ਦੀ ਸਰਕਾਰ ਹੈ, ਨਹੀਂ ਮੰਗਾਂ ਮੰਨ ਰਹੇ, ਕੀ ਕਾਂਗਰਸੀ ਨਹੀਂ, ਰਾਹੁਲ ਗਾਂਧੀ ਨਹੀਂ ਬੈਠ ਸਕਦਾ ਉੱਥੇ ਜਾ ਕੇ ਧਰਨੇ ਤੇ? ਕਾਂਗਰਸ ਦੀ ਐਡੀ ਵੱਡੀ ਟੀਮ ਹੈ, ਕਾਂਗਰਸ ਦੇ ਸਾਰੀਆਂ ਸਟੇਟਾਂ ਦੇ ਵਿੱਚ ਜਿਹੜਾ ਉਹਨਾਂ ਦਾ ਵਰਕਿੰਗ ਕਮੇਟੀਆਂ ਬਣੀਆਂ ਹੋਈਆਂ ਨੇ, ਉਹ ਜਾ ਕੇ ਨਹੀਂ ਧਰਨੇ ਲਾ ਸਕਦੇ? ਪਰ ਨਹੀਂ, ਤੁਹਾਨੂੰ ਮੁੱਦਾ ਚਾਹੀਦਾਗਾ। ਕਿਸੇ ਨੂੰ 84 ਵਾਲਾ ਮੁੱਦਾ ਚਾਹੀਦਾ, ਕਿਸੇ ਨੂੰ ਕੋਈ ਮੁੱਦਾ ਚਾਹੀਦਾ, ਕਿਸੇ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵਾਲਾ ਮੁੱਦਾ ਚਾਹੀਦਾ।
ਤੇ ਪਰ ਆਹ ਜਿਹੜੇ ਸਾਡੇ ਭਗਵੰਤ ਮਾਨ ਜੀ, ਇਹ ਕਹਿੰਦੇ ਸੀ ਜਹਾਜ਼ਾਂ 'ਚ ਫਿਰਦੇ ਨੇ, ਜਹਾਜ਼ਾਂ 'ਚ ਬੈਠਿਆਂ ਨੂੰ ਇਹਨਾਂ ਨੂੰ ਦੀਂਹਦਾ ਨਹੀਂ ਕੁਛ, ਇਹ ਵੀ ਉਹਨਾਂ ਨਾਲ ਹੀ ਰਲ ਗਏ। ਜਿਵੇਂ ਆਪਾਂ ਕਹਾਵਤ ਕਹਿੰਦੇ ਨੇ ਵੀ ਕੁੱਤੀ ਚੋਰਾਂ ਨਾਲ ਰਲ ਗਈ, ਇਹ ਵੀ ਉਹਨਾਂ ਨਾਲ ਹੀ ਰਲ ਗਏ। ਆਪਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਉਹਨਾਂ ਦੀ ਸਿਹਤ ਕਿੱਦਾਂ ਦੀ ਹੋ ਚੱਲੀ ਹੈ, ਕਦੋਂ ਵੀ ਕੁਝ ਵੀ ਹੋ ਸਕਦਾਗਾ। ਪਰ ਸਾਡੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ, ਤੁਹਾਡੇ ਰਾਜ ਦੇ ਵਿੱਚ ਤੁਹਾਡੇ ਪੰਜਾਬ ਦਾ ਜਿਹੜਾ ਇੱਕ ਸਿਰ ਕੱਢ ਆਗੂ ਹੈ, ਪਰ ਉਹ ਅੱਖਾਂ 'ਚ ਕਿਉਂ ਰੜਕਦਾ ਸਭ ਦੇ? ਮੈਂ ਬਾਕੀ ਜਥੇਬੰਦੀਆਂ ਨੂੰ ਵੀ ਪੁੱਛਣਾ ਚਾਹੁੰਦਾ, ਕਿਉਂ ਰੜਕਦਾ? ਇੱਕ ਉਹ ਸਿੱਖੀ ਦੀ ਗੱਲ ਕਰਦਾ, ਸਿੱਖੀ ਪਹਿਰਾਵੇ 'ਚ ਹੈ ਤੇ ਹਰ ਵਕਤ ਉਹਦੇ ਅੱਜ ਵੀ 24ਵੇਂ ਦਿਨ ਦੇ ਵਿੱਚ ਹੈ, ਮੌਤ ਉਹਨਾਂ ਦੇ ਬਿਲਕੁਲ ਕਰੀਬ ਖੜੀ ਹੈ ਤੇ ਅੱਜ ਵੀ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪ ਰਹੇ ਨੇ। ਪਰ ਸਾਡੇ ਜਿਹੜੇ ਕਾਮਰੇਡ ਲਾਣਾ, ਮੈਂ ਕਹੂੰਗਾ ਸਾਰਿਆਂ ਨੂੰ ਨਹੀਂ ਕਹਿੰਦਾ, ਕਾਮਰੇਡ ਚੰਗੇ ਬਹੁਤ ਨੇ ਜਿਨ੍ਹਾਂ ਨੂੰ ਸਮਝ ਹੈਗੀ ਹੈ। ਕੱਲੀ ਕਾਮਰੇਡੀ ਇਹ ਨਹੀਂ ਹੁੰਦੀ ਵੀ ਅਸੀਂ ਇਹ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਕਹਿਣਾ, ਇਹ ਵੀ ਕਾਮਰੇਡੀ ਨਹੀਂ ਹੁੰਦੀ। ਕਾਮਰੇਡੀ ਇਹ ਵੀ ਹੁੰਦੀ ਹੈ ਵੀ ਅਸੂਲਾਂ ਦੀ ਹੁੰਦੀ ਹੈ। ਅਸੂਲ ਕੀ ਹੁੰਦੇ ਨੇ ਜ਼ਿੰਦਗੀ ਦੇ ਵਿੱਚ, ਕਿਸੇ ਮੋੜ ਤੇ ਆ ਕੇ ਕਿੱਥੇ ਕਿੱਦਾਂ ਦੀ ਗੱਲਬਾਤ ਕਰਨੀ ਹੈ, ਕਿਵੇਂ ਇੱਕ ਦੂਜੇ ਦੀ ਸਪੋਰਟ ਕਰਨੀ ਹੈ। ਗੱਲਾਂ ਕਰਨੀਆਂ ਅਸੀਂ ਭਗਤ ਸਿੰਘ ਦੀਆਂ, ਗੱਲਾਂ ਕਰਨੀਆਂ ਅਸੀਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ, ਪਰ ਸਾਨੂੰ ਮਾਣ ਹੈ ਸਾਡੇ ਜਗਜੀਤ ਸਿੰਘ ਡੱਲੇਵਾਲ ਤੇ, ਸਾਡੇ ਪੰਜਾਬ ਦੇ ਸਿਰ ਕੱਢ ਆਗੂ ਤੇ। ਕਿਉਂ ਮਾਣ ਹੈ? ਕਿਉਂਕਿ ਮੌਤ ਕਰੀਬ ਹੁੰਦੇ ਹੋਏ ਵੀ ਅੱਜ ਵੀ ਨਹੀਂ ਉਹ ਡੋਲ ਰਿਹਾ। ਉਹਨੂੰ ਬਥੇਰੇ ਲੀਡਰ ਜਾ ਕੇ ਜਿਹੜੇ MLA ਨੇ ਜਾਂ ਹੋਰ ਜਿਹੜੇ ਆ ਕੇ ਜਾ ਕੇ ਕਹਿੰਦੇ ਨੇ ਵੀ ਤੁਸੀਂ ਮਰਨ ਵਰਤ ਖੋਲ ਦਿਓ, ਉਹਨੇ ਇੱਕੋ ਹੀ ਸ਼ਰਤ ਤੇ ਕਿਹਾ, ਜਾਂ ਮੈਂ ਮੌਤ ਨੂੰ ਗਲੇ ਲਾਉਂਗਾ ਤੇ ਜਾਂ ਮੇਰੇ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮਨਵਾਉਂਗਾ। ਪਰ ਭਰਾਵੋ, ਮੈਂ ਤੁਹਾਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾਗਾ, ਤੁਹਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਦੂਜੀਆਂ ਜਥੇਬੰਦੀਆਂ ਵਾਲੇ ਨੇ ਉਹਨਾਂ ਨੂੰ ਸਵਾਲ ਕਰੋ, ਥੜਿਆਂ ਤੇ ਸਵਾਲ ਕਰੋ, ਜਿੱਥੇ ਵੀ ਤੁਹਾਨੂੰ ਮਿਲਦੇ ਆ ਉਹਨਾਂ ਨੂੰ ਸਵਾਲ ਕਰੋ ਵੀ ਕਿਉਂ ਨਹੀਂ ਜਾਂਦੇ ਆਪੋ ਆਪਦੇ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਵੱਧ ਤੋਂ ਵੱਧ ਖਨੌਰੀ ਬਾਰਡਰ, Shambhu ਬਾਰਡਰ ਤੇ ਪਹੁੰਚੋ, ਕਿਉਂਕਿ ਅਸੀਂ ਹੀ ਖੁਰਾਕ ਆ ਉਹਨਾਂ ਦੀ। ਜੇ ਉੱਥੇ ਆਪਾਂ ਵੱਧ ਤੋਂ ਵੱਧ ਜਾਵਾਂਗੇ। ਮੈਂ ਅੱਜ ਇੱਕ ਗੱਲ ਹੋਰ ਵੱਡੀ ਕਹਿਣ ਲੱਗਿਆ, ਜਿਹੜੇ ਵੀਰ ਦਿੱਲੀ ਧਰਨੇ ਤੇ ਨਹੀਂ ਜਾ ਸਕੇ 2020 ਦੇ ਵਿੱਚ, ਕਿਉਂਕਿ ਦਿੱਲੀ ਧਰਨਾ ਵੀ ਇੱਕ ਬਹੁਤ ਵੱਡਾ ਧਰਨਾ ਬਣ ਗਿਆ ਸੀ, ਪੂਰੀ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਸੀ ਕਿ ਕਿਸਾਨਾਂ ਦੇ ਵਿੱਚ ਜਿਹੜੀ ਸਹਿਣਸ਼ੀਲਤਾ ਅਤੇ ਜਿਹੜਾ ਪਿਆਰ ਦੇ ਨਾਲ ਕਿਵੇਂ ਉਹਨਾਂ ਨੇ ਇੱਕ ਸਬੂਤ ਦਿੱਤਾ ਸੀ ਪੂਰੀ ਦੁਨੀਆ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਧਰਨਾ ਲਾ ਕੇ। ਇਸੇ ਤਰ੍ਹਾਂ ਹੀ ਜਿਹੜਾ ਹੁਣ ਧਰਨਾ ਚੱਲ ਰਿਹਾ ਹੈ, ਮੈਂ ਇਸ ਧਰਨੇ ਨੂੰ ਇੱਕ ਤੀਰਥ ਯਾਤਰਾ ਦਾ ਰੂਪ ਕਹਿਣਾਗਾ ਵੀ ਜੇ ਕੋਈ ਹੁਣ ਜਿਵੇਂ ਛੁੱਟੀਆਂ ਹੋਣਗੀਆਂ ਬੱਚਿਆਂ ਨੂੰ ਜਾਂ ਜਿਨ੍ਹਾਂ ਦੇ ਬੱਚਿਆਂ ਨੂੰ ਛੁੱਟੀਆਂ ਹੋ ਚੁੱਕੀਆਂ ਨੇ, ਮੈਂ ਉਹਨਾਂ ਨੂੰ ਕਹੂੰਗਾ ਕਿ ਆਪੋ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ, ਜਿਹੜੇ ਕੋਈ ਕਹਿੰਦਾ ਮੈਂ ਰਾਜਸਥਾਨ ਜਾਣਾ, ਕੋਈ ਕਹਿੰਦਾ ਮੈਂ ਹਿਮਾਚਲ 'ਚ ਜਾਣਾ ਘੁੰਮਣ ਬੱਚਿਆਂ ਨੂੰ, ਮੈਂ ਕਹਿਣਾ ਸਭ ਤੋਂ ਵੱਡਾ ਤੀਰਥ ਤੇ ਸਭ ਤੋਂ ਵਧੀਆ ਦਿਖਾਉਣ ਵਾਲੀ ਚੀਜ਼, ਤੇ ਨਾਲੇ ਤਾਂ ਆਪਣੇ ਕਿਸਾਨ ਭਰਾਵਾਂ ਨੂੰ ਸਾਥ ਮਿਲੂਗਾ, ਉਹਨਾਂ ਨੂੰ ਸਪੋਰਟ ਮਿਲੂਗੀ, ਤੇ ਨਾਲੇ ਤੁਹਾਡੇ ਬੱਚਿਆਂ ਨੂੰ ਇੱਕ ਇਹੋ ਜਿਹੀ ਚੀਜ਼ ਤੁਸੀਂ ਦਿਖਾਓਗੇ ਕਿ ਸਾਰੀ ਦੁਨੀਆ ਦੇ ਵਿੱਚ ਤੁਹਾਡੇ ਬੱਚੇ ਵੀ ਸਾਰੀ ਉਮਰ ਯਾਦ ਰੱਖਣਗੇ ਕਿ ਹਾਂ, ਅਸੀਂ ਪੰਜਾਬੀ ਹਾਂ। ਮਾਣ ਹੋਊਗਾ ਉਹਨਾਂ ਨੂੰ ਵੀ ਕਹਿ ਕੇ ਅਸੀਂ ਸਿੱਖਾਂ ਦੇ ਘਰੇ ਜਨਮ ਲਿਆ, ਅਸੀਂ ਪੰਜਾਬ ਦੇ ਵਿੱਚ ਜਨਮ ਲਿਆ, ਸਾਨੂੰ ਮਾਣ ਹੋਊਗਾ, ਸਾਡੇ ਬੱਚਿਆਂ ਨੂੰ ਸਾਡੇ ਤੇ ਮਾਣ ਹੋਊਗਾ। ਭਰਾਵੋ, ਵੱਧ ਤੋਂ ਵੱਧ ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਡੱਲੇਵਾਲ ਸਾਹਿਬ ਸਾਡੀ ਖਾਤਰ ਬੈਠੇ ਨੇ, ਸਾਡੇ ਕਿਸਾਨਾਂ ਖਾਤਰ ਬੈਠੇ ਨੇ, ਸਾਡੀਆਂ ਜ਼ਮੀਨਾਂ ਖਾਤਰ ਬੈਠੇ ਨੇ। ਵਿੱਚ ਵੀਰ ਇਹ ਵੀ ਕਹਿੰਦੇ ਹੋਣਗੇ ਵੀ ਸਾਡੇ ਕੋਲ ਤਾਂ ਜ਼ਮੀਨਾਂ ਹੈ ਨਹੀਂ। ਭਰਾਵੋ, ਜ਼ਮੀਨਾਂ ਹੈ ਨਹੀਂ ਤੁਹਾਡੇ ਕੋਲੇ, ਜੇ ਤੁਹਾਡੀਆਂ ਦੁਕਾਨਦਾਰੀਆਂ ਨੇ ਜਾਂ ਤੁਸੀਂ ਮੁਲਾਜ਼ਮ ਹੋ, ਤੁਸੀਂ ਤਾਂ ਹੀ ਕਾਮਯਾਬ ਹੋ ਜੇ ਕਿਸਾਨ ਮਤਲਬ ਕਿ ਕਾਮਯਾਬ ਹੈਗਾ। ਜੇ ਕਿਸਾਨੀ ਮਰ ਗਈ, ਤੁਸੀਂ ਸਾਰੇ ਮਰ ਜਾਓਗੇ, ਦੁਕਾਨਦਾਰੀ ਵੀ ਫੇਲ ਹੋ ਜਾਣੀ ਹੈ, ਕਿਉਂਕਿ ਵੱਡੇ ਵੱਡੇ ਮਾਲ ਖੁੱਲ੍ਹ ਜਾਣਗੇ। ਭਰਾਵੋ, ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸਾਥ ਦਿਓ ਕਿਸਾਨਾਂ ਦਾ, ਤੇ ਜਿਹੜੇ ਤੁਹਾਡੇ ਲੀਡਰ ਪਿੰਡਾਂ ਦੇ ਵਿੱਚ ਆਉਂਦੇ ਨੇ, ਆਵਾਜ਼ ਬੁਲੰਦ ਕਰੋ। ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਪੰਜਾਬ ਦਾ, ਤੁਹਾਡੇ ਸੂਬੇ ਦਾ ਇੱਕ ਸਿਰ ਕੱਢ ਕਿਸਾਨ ਆਗੂ, ਜਿਹੜਾ ਕਿ ਮੌਤ ਲਈ ਪਲ ਪਲ ਮੌਤ ਉਹਦੇ ਸਰ੍ਹਾਣੇ ਖੜੀ ਹੈ। ਬਾਅਦ ਦੇ ਵਿੱਚ ਤੁਸੀਂ ਸਾਰੇ ਲੀਡਰ, ਮੇਰੀ ਗੱਲ ਨੋਟ ਕਰ ਲਓ, ਬਾਅਦ ਦੇ ਵਿੱਚ ਤੁਸੀਂ ਸਾਰੇ ਲੀਡਰ ਅਕਾਲੀ, ਕਾਂਗਰਸੀ, BJP ਵਾਲੇ, ਝਾੜੂ ਵਾਲੇ ਜਿੰਨੇ ਵੀ ਹੈਗੇ ਨੇ, ਛੋਟੇ ਤੋਂ ਲੈ ਕੇ ਬਲਾਕ ਪ੍ਰਧਾਨਾਂ ਤੋਂ ਲੈ ਕੇ ਪਿੰਡ ਦੇ ਆਮ ਹਰੇਕ ਮੈਂਬਰ ਤੋਂ ਲੈ ਕੇ ਸਾਰੇ ਜਗਜੀਤ ਸਿੰਘ ਡੱਲੇਵਾਲ ਦੀਆਂ ਫੋਟੋਆਂ ਪਾਉਣਗੇ। ਜਦੋਂ ਉਹਨਾਂ ਦੀ ਮੌਤ ਹੋ ਗਈ, ਜਦੋਂ ਉਹ ਸ਼ਹੀਦ ਹੋ ਗਏ, ਸਾਰੇ ਲਿਖ ਕੇ ਪਾਉਣਗੇ ਸੁਸਾਈਡ, ਕੋਈ ਕੁਛ ਲਿਖ ਕੇ ਪਾਊਗਾ, ਕੋਈ ਕੁਛ ਲਿਖ ਕੇ ਪਾਊਗਾ। ਪਰ ਲੋੜ ਹੈ ਅੱਜ ਖੜਨ ਦੀ ਨਾਲ, ਅੱਜ ਲੋੜ ਆ ਉਹਨਾਂ ਦੇ ਨਾਲ ਖੜਨ ਦੀ, ਅੱਜ ਉਹਨਾਂ ਦੀਆਂ ਫੋਟੋਆਂ ਪਾਉਣ ਦੀ ਲੋੜ ਹੈ। ਬਾਅਦ ਦੇ ਵਿੱਚ ਤਾਂ ਸਾਰੇ ਹੀ ਆ ਜਾਂਦੇ ਹੁੰਦੇ ਆ। ਮੈਂ ਰਾਹੁਲ ਗਾਂਧੀ ਨੂੰ ਵੀ ਕਹਿਣਾ ਚਾਹੁੰਦਾ ਵੀ ਉਹ ਵੀ, ਉਹਨਾਂ ਦਾ ਵੀ ਫਰਜ਼ ਬਣਦਾ ਗਾ ਵੀ ਉਹ ਆਪਣੇ ਡੱਲੇਵਾਲ ਦੀ ਸਪੋਰਟ ਦੇ ਵਿੱਚ ਆਉਣ, ਇਕੱਲੇ ਬਿਆਨਬਾਜ਼ੀ ਦੇ ਕੇ ਜਾਂ ਉੱਥੇ ਇਹ ਨਿੱਕੀਆਂ ਮੋਟੀਆਂ ਜਿਹੜੀਆਂ ਆਪਦੇ ਡਰਾਮੇ ਕਰਕੇ ਉਹ ਨਹੀਂ ਫਾਇਦਾ, ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ। ਜੇ ਆਉਣਾ ਜ਼ਮੀਨੀ ਤੌਰ ਤੇ ਆਓ, ਨਹੀਂ ਐਵੇਂ ਡਰਾਮਾ ਕਰਨ ਦੀ ਲੋੜ ਜਾਂ ਫੋਟੋਆਂ ਲਹਾ ਕੇ ਮੁੜਨ ਦੀ ਕੋਈ ਲੋੜ ਨਹੀਂ।
ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਪ੍ਰਵਾਨ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਗਜੀਤ ਸਿੰਘ ਡੱਲੇਵਾਲ ਦੀ ਇੱਜ਼ਤ ਦਾ ਸਵਾਲ ਹੈ, ਸਾਡੇ ਕਿਸਾਨਾਂ ਦੀ ਇੱਜ਼ਤ ਦਾ ਸਵਾਲ ਹੈ ਤੇ ਪੰਜਾਬ ਦੀ ਇੱਜ਼ਤ ਦਾ ਸਵਾਲ ਹੈ। ਜੇ ਅੱਜ ਇਹ ਜੰਗ ਨਾ ਜਿੱਤੀ ਗਈ ਤਾਂ ਇਹ ਭਰਾਵੋ ਤੁਹਾਨੂੰ ਘਰਾਂ ਚੋਂ ਕੱਢ ਕੱਢ ਮਾਰਿਆ ਕਰਨਗੇ। ਕਿਹੜੀਆਂ ਤੁਸੀਂ ਜ਼ਮੀਨਾਂ ਦੀ ਗੱਲ ਕਰਦੇ ਹੋ, ਜ਼ਮੀਨਾਂ ਤੁਹਾਡੋਂ ਘਰਾਂ 'ਚ ਆ ਕੇ ਖੋਹ ਕੇ ਲਿਜਾਇਆ ਕਰਨਗੇ। ਜਿਵੇਂ ਪਹਿਲਾਂ ਆਪਾਂ ਗੱਲ ਸੁਣਦੇ ਸੀ ਕਿ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਇੱਜ਼ਤਾਂ ਰੋਲੀਆਂ ਜਾਂਦੀਆਂ ਸੀ, ਉਹ ਦਿਨ ਵੀ ਦੂਰ ਨਹੀਂ। ਪਹਿਲਾਂ ਤੁਹਾਡੀਆਂ ਜ਼ਮੀਨਾਂ ਤੇ ਅੱਖ ਰੱਖੀ, ਉਦੋਂ ਬਾਅਦ ਜਿਹੜੇ ਤੁਹਾਡੀਆਂ ਧੀਆਂ ਭੈਣਾਂ ਨੂੰ ਘਰਾਂ ਚੋਂ ਚੱਕ ਕੇ ਲਿਜਾਇਆ ਕਰਨਗੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।